ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਭਰਾ ਗੁਰੂ ਜੀ ਉਹ ਵਾਸਤੇ ਕਮਲ ਜੀ ਅੱਜ ਗੁਰੂ ਜੀ ਨੇ ਖਾਮਰਾ ਚਰਚ ਦੇ ਰਹਿਤ ਕੇ ਬਹੁਤ ਵਿਚਾਰਤਾ ਰੱਖੀ ਤੀਆਂ ਉਹ ਤੇ ਉਸ ਤੋਂ ਬਾਅਦ ਗੁਰੂ ਜੀ ਨੇ ਕਿਹਾ ਕਿ ਤੁਸੀਂ ਕੱਲ ਖਾਮਰਾ ਚਰਚ ਤੇ ਜ਼ਰੂਰ ਆਣਾ ਔਰ ਸਾਰਿਆਂ ਨੂੰ ਇੱਥੇ ਮਿਲਣਾ ਚਾਹੀਦਾ ਅੱਜ ਇਹ ਸਾਰੇ ਜਣੇ ਇੱਥੇ ਆਏ ਆ ਔਰ ਸਾਡੇ ਲਈ ਅੱਜ ਪ੍ਰਾਰਥਨਾ ਵੀ ਕੀਤੀ ਆ ਤੇ ਸਾਡੇ ਦੀ ਅਸ਼ੀਰਵਾਦ ਵੀ ਮੰਗਿਆ ਸਾਨੂੰ ਬਹੁਤ ਵਧੀਆ ਲੱਗਾ ਗੁਰਪ੍ਰੀਤ ਜੀ ਕੋ ਆ ਕੇ ਔਰ ਪਾਸ ਤੱਕ ਕਮਲ ਜੀ ਨੂੰ ਮਿਲ ਕੇ ਔਰ ਬਹੁਤ ਬੈਠ ਕੇ ਵਿਚਾਰਤਾ ਰਵੀ ਕੀਤੀ ਆ ਔਰ ਸਾਡੇ ਪ੍ਰਧਾਨ ਜੀ ਖੜੇ ਆ ਜਿਨ੍ਹਾਂ ਦਾ ਬਹੁਤ ਲੰਬੇ ਸਮੇਂ ਤੋਂ ਸਾਡੇ ਪਿਆਰ ਔਰ ਕਈ ਐਜੂਕੇਸ਼ਨਾਂ ਸੀ ਇਕੱਠੇ ਹੋ ਕੇ ਵੀ ਲੜੀਆਂ ਵਾ ਔਰ ਗੁਰਪ੍ਰੀਤ ਜੀ ਦਾ ਸਾਡੇ ਦਿਲ ਦਾ ਟੁਪੜਾ ਨੇ ਸਾਡੇ ਭਰਾ ਨੇ ਔਰ ਜਦੋਂ ਵੀ ਗੁਰਪ੍ਰੀਤ ਜੀ ਨਾਲ ਬੈਠੀ ਤਾਂ ਸਾਨੂੰ ਬਹੁਤ ਵਧੀਆ ਜਣੀਆਂ ਜਿਹੜੀਆਂ ਆ ਗਈਆਂ ਵਾ ਔਰ ਬਹੁਤ ਵਧੀਆ ਲੱਗਦਾ ਔਰ ਗੁਰੂ ਜੀ ਨੇ ਜਦੋਂ ਕਿਹਾ ਕਿ ਤੁਸੀਂ ਕੱਲ ਜ਼ਰੂਰ ਆਣਾ ਅਸੀਂ ਸਾਰੇ ਜਣੇ ਇਕੱਠੇ ਹੋ ਗਏ ਗੁਰੂ ਜੀ ਕੋਲ ਅੱਜ ਬੈਠੇ ਆਂ ਬੈਠ ਕੇ ਚਾਹ ਵੀ ਪੀਤੀ ਆਂ ਔਰ ਬੈਠ ਕੇ ਸਮਾਜਿਕ ਮੁੱਦਿਆਂ ਤੇ ਵਿਚਾਰ-ਵਟਾਰਾ ਬੈਠ ਕੇ ਮੀਟਿੰਗ ਵੀ ਕੀਤੀ ਆਂ ਅਰਦਾਸ ਕਰਦਾ ਕਿ ਪ੍ਰਮਾਤਮਾ ਇਸ ਤਰ੍ਹਾਂ ਹੀ ਸਾਰਿਆਂ ਨੂੰ ਇਕੱਠੇ ਕਮਾਲਾ ਚ ਪਰੋ ਕੇ ਸਾਰੇ ਅਸੀਂ ਇਕੱਠੇ ਰਹੀਏ ਔਰ ਇਕੱਠੇ ਹੋ ਕੇ ਅਸੀਂ ਐਜੂਕੇਸ਼ਨਾਂ ਵੀ ਲੜੀਏ ਔਰ ਇਕੱਠੇ ਹੋ ਕੇ ਅਸੀਂ ਚੱਲੀਏ ਜੈ ਵਾਲੇ ਦੀ ਕੀ ਜੈਪੀਨ ਜੈਪਾ ਸੋ ਬਹੁਤ ਵਧੀਆ ਗੱਲ ਹੈ ਵੀ ਅੱਜ ਅਸੀਂ ਸਾਰੇ ਭਰਾ ਇਕੱਠੇ ਹੋਏ ਆਂ ਹਿੰਦੂ ਮੁਸਲਮ ਸਿੱਖੀ ਸਾਰੀ ਸਾਰੇ ਨੇ ਭਾਈ ਭਾਈ ਸੋ ਐਸੀ ਭਾਈਚਾਰਾ ਸਾਡਾ ਆਪਣਾ ਵਾਰਮੇਕੀ ਭਾਈਚਾਰਾ ਰਵਿਦਾਸ ਭਾਈਚਾਰਾ ਮਸੀਹ ਭਾਈਚਾਰਾ ਮਰਗੀ ਸਿੱਖ ਭਾਈਚਾਰਾ ਅਸੀਂ ਸਾਰੇ ਇੱਕ ਪਲੇਟਫਾਰਮ ਤੇ ਖੜੇ ਆਂ ਔਰ ਇਕੱਠੇ ਹੋ ਕੇ ਅਸੀਂ ਕੰਮ ਕਰ ਰਹੇ ਆਂ ਔਰ ਕੋਈ ਵੀ ਜਿਹੜੀਆਂ ਦੇਸ਼ ਭਰੋ ਦੀ ਤਾਕਤਾਂ ਵਾਂ ਜਾਂ ਸਮਾਜ ਭਰੋ ਦੀ ਤਾਕਤਾਂ ਵਾਂ ਸਾਨੂੰ ਵੱਖ ਨਹੀਂ ਕਰ ਸਕਦੀਆਂ ਅਸੀਂ ਇੱਕ ਦੂਜੇ ਦੀ ਬਾਹ ਬਣ ਕੇ ਚੱਲਦੇ ਆਂ ਔਰ ਚੱਲਦੇ ਰਹਾਂਗੇ ਔਰ ਮੈਂ ਹੁਣ ਪਰਮੇਸ਼ਵਰ ਦੇ ਦਾਸ ਫਸ਼ਟ ਕਮਨ ਜੀ ਜੀ ਨੂੰ ਕਹਾਂਗਾ ਵੀ ਸਾਡੇ ਲਈ ਸਾਰਿਆਂ ਲਈ ਪ੍ਰਾਰਥਨਾ ਕਰਨ ਪੀ ਸਾਡੀ ਭਾਈਚਾਰਕ ਸਾਂਝ ਇਹਦਾ ਬਣੀ ਰਵੇ ਔਰ ਪ੍ਰਭੂ ਦੇ ਵਚਨ ਅਸੀਂ ਇਦਾਂ ਚੱਲਦੇ ਰਹੀਏ ਸਾਰਾ ਮੇਰੇ ਨਾਲ ਜੈਮਸੀ ਦੀ ਧੰਨਵਾਦ ਪਰਮ ਪ੍ਰਧਾਨ ਪਰਮੇਸ਼ਵਰ ਸਰਬਸ਼ਕਤੀਮਾਨ ਖੁਦਾਵੰਦ ਮਹਾਨ ਪਰਮੇਸ਼ਵਰ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਚ ਪ੍ਰਭੂ ਜੀ ਅਸੀਂ ਪ੍ਰਾਰਥਨਾ ਕਰਦੇ ਹਾਂ ਪ੍ਰਭੂ ਜੀ ਖੁਦਾਵੰਦ ਯੀਸ਼ੂ ਨਾਸਰੀ ਦੇ ਨਾਮ ਦੇ ਵਿੱਚ ਪ੍ਰਭੂ ਅੱਜ ਖੁਦਾਵੰਦ ਖੰਬਰਾ ਚਰਚ ਦੇ ਵਿੱਚ ਇਸ ਸਮੇਂ ਖੁਦਾਵੰਦ ਜਿਨ੍ਹਾਂ ਵੀ ਵਾਲਮੀਕੀ ਭਾਈਚਾਰੇ ਦੇ ਜਿਨ੍ਹਾਂ ਵੀ ਟੀਮ ਖੁਦਾਵੰ ਬੜੇ ਪ੍ਰੇਮ ਦੇ ਨਾਲ ਉਸ ਪਿਆਰ ਭਰੇ ਸੱਦੇ ਨੂੰ ਕਬੂਲ ਕਰਦੇ ਹੋਏ ਪਹੁੰਚੇ ਨੇ ਔਰ ਜਿਨ੍ਹਾਂ ਨੇ ਪ੍ਰਭੂ ਜੀ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਕੀਤਾ ਇਸ ਮੇਲ ਮਲਾਪ ਵਿੱਚ ਹੱਥ ਵਧਾਇਆ ਪਰਮੇਸ਼ਵਰ ਤੁਹਾਡਾ ਹੱਥ ਇਹਨਾਂ ਸਾਰਿਆਂ ਦੇ ਉੱਤੇ ਆਵੇ ਔਰ ਪਰਮੇਸ਼ਵਰ ਤੁਹਾਡਾ ਪਵਿੱਤਰ ਆਤਮਾ ਇੱਕ ਇੱਕ ਦੇ ਉੱਤੇ ਕਿਰਪਾ ਕਰੇ ਅੱਜ ਜਿਨ੍ਹਾਂ ਭਾਈਆਂ ਦਾ ਆਉਣਾ ਪਰਮੇਸ਼ਵਰ ਬਰਕਤ ਦਾ ਹਿੱਸਾ ਬਣ ਜਾਵੇ ਹਰ ਬੁਰਾਈ ਦੂਰ ਹੋ ਜਾਵੇ ਹਰ ਨੈਗੇਟਿਵਿਟੀ ਦੂਰ ਹੋ ਜਾਵੇ ਔਰ ਮਹਾਨ ਪਰਮੇਸ਼ਵਰ اے ਪਾਈਚਾਰੇ ਦਾ ਮੇਲ ਮਲਾਪ ਦਾ ਜੋ ਬਚਨ ਤੁਸੀਂ ਸਾਨੂੰ ਦਿੱਤਾ ਹੈ ਉਮਰ ਰਿਲੀਜ਼ ਕਰਦਾ ਪ੍ਰਭੂ ਇਹਨਾਂ ਦੇ ਉੱਤੇ ਔਰ ਸਾਰੇ ਭਾਈਆਂ ਦੀ ਸਲਾਮਤੀ ਮੰਗਦਾ ਹਾਂ ਅਤੇ ਪ੍ਰਾਰਥਨਾ ਕਰਦਾ ਹਾਂ ਪਰਮੇਸ਼ਵਰ ਇਹਨਾਂ ਦੇ ਅੰਦਰ ਨਰਮਾਈ ਮੇਲ ਮਿਲਾਪ ਭਲਾਈ ਅਤੇ ਕਿਰਪਾ ਬਣੀ ਰਹੇ ਔਰ ਇਹ ਸਦਾ ਮੇਲ ਜੁਲ ਕੇ ਚੱਲਣ ਪ੍ਰਭੂ ਜੀ ਪਹਿਲੇ ਪਰਮੇਸ਼ਵਰ ਸਭਨਾ ਤੇ ਵੱਡੀ ਕਿਰਪਾ ਕਰਨੀ ਔਰ ਖੁਦਾਵੰਦ ਇਸ ਪੰਜਾਬ ਨੂੰ ਇਸ ਜਲੰਧਰ ਨੂੰ ਖੁਸ਼ਹਾਲ ਬਣਾਉਣ ਵਿੱਚ ਔਰ ਇੱਕ ਦਾ ਇੱਕੋ ਇੱਕ ਨੌ ਮਾਸ ਦੇ ਰਿਸ਼ਤੇ ਦੀ ਤਰ੍ਹਾਂ ਮਿਲ ਕੇ ਚੱਲਣ ਦੀ ਸਹਾਇਤਾ ਕਰੋ ਪ੍ਰਭੂ ਜੀ ਮੇਰੀ ਪ੍ਰਾਰਥਨਾ ਹੈ ਪ੍ਰਭੂ ਜੀ ਖੁਦਾਵੰਤ ਜਦੋਂ ਇਹ ਭਾਈ ਇੱਥੋਂ ਜਾਂਦੇ ਨੇ ਆਨੰਦ ਤੇ ਖੁਸ਼ੀ ਦਾ ਮੋਖਟੀ ਨਾਲ ਦੇ ਸਿਰਾਂ ਤੇ ਹੋਵੇ ਔਰ ਤੁਹਾਡੇ ਪਵਿੱਤਰ ਕਲਾਮ ਦੀ ਬਰਕਤ ਇਹਨਾਂ ਦੇ ਉੱਤੇ ਉਹ ਢੇਲਦਾ ਪ੍ਰਭੂ ਜੀ ਔਰ ਦਿਲ ਦੀਆਂ ਗਹਿਰਾਈਆਂ ਤੋਂ ਅਸੀਂ ਸਵਾਗਤ ਕਰਦੇ ਹਾਂ ਇਹ ਸਾਡਾ ਭਾਈਚਾਰਾ ਹੈ ਸਾਡਾ ਪ੍ਰੇਮ ਹੈ ਹੇਲੂਇਆ ਹੇਲੂਇਆ ਹਾਲੇਲੂਇਆ ਸੋ ਸਾਰਿਆਂ ਮੇਰੇ ਵੱਲੋਂ ਜੈਮਸੀ ਦੀ ਇੱਕ ਵਾਰੀ ਫੇਰ ਪਿਛਲੇ ਦਿਨਾਂ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਕੁਝ ਸ਼ਾਰਤੀ ਅੰਸਰ ਜਿਹੜੇ ਸਾਡੀ ਆਪਸੀ ਭਾਈਚਾਰਕ ਸਾਂਝ ਖਰਾਬ ਕਰਨਾ ਚਾਹੁੰਦੇ ਸੀ ਸਾਨੂੰ ਲੜਾਉਣਾ ਚਾਹੁੰਦੇ ਸੀ ਉਹਨਾਂ ਦੀ ਜਿਹੜੀ ਮਨਛਾਹ ਵਾ ਪੂਰੀ ਪਰਮੇਸ਼ਵਰ ਨਹੀਂ ਹੁੰਦੀ ਤੀ ਔਰ ਸਾਰਾ ਮਸਲਾ ਜਿਹੜਾ ਵਾ ਬੈਠ ਕੇ ਸਾਰਾ ਖਤਮ ਹੋ ਗਿਆ ਔਰ ਜਦੋਂ ਅਸੀਂ ਸਮਾਜ ਦੇ ਵਿੱਚ ਵਿਚਰਦੇ ਆ ਕੰਮ ਕਰਦੇ ਆ ਔਰ ਕੁਝ ਗੱਲਾਂ ਜਿਹੜੀਆਂ ਹੁੰਦੀਆਂ ਜਿਹੜੀਆਂ ਵਜਨ ਤੋਂ ਇਧਰ-ਉਧਰ ਸਾਡੇ ਕੋਲ ਜਾਂਦੀਆਂ ਉਸ ਗੱਲਾਂ ਦਾ ਮੈਂ ਉਸ ਗੱਲ ਨੂੰ ਮਹਿਸੂਸ ਕਰਦਾ ਔਰ ਉਸ ਗੱਲ ਤੇ ਅਸੀਂ ਧਿਆਨ ਕਰਦੇ ਆ ਔਰ ਗਾਂ ਇਸ ਚੀਜ਼ ਦਾ ਵੀ ਧਿਆਨ ਰੱਖਾਂਗੇ ਕਿ ਸਾਡੇ ਸਮੁੱਚਾ ਜਿਹੜਾ ਮੁਸੀਬਾ ਆਇਆ ਰਿਹਾ ਵਾ ਉਦੋਂ ਕੋਈ ਵੀ ਠੇਸ ਨਾ ਲੱਗੇ ਸੋ ਆਉਣ ਵਾਲੇ ਦਿਨਾਂ ਦੇ ਵਿੱਚ ਮਸੀਹ ਭਾਈ ਚਾਰਲੇ ਬਹੁਤ ਜਿਆਦੀਆਂ ਕੁਝ ਖਬਰੀਆਂ ਸੀ ਲੈ ਕੇ ਆ ਰਹੇ ਆਂ ਔਰ ਮਸੀਹ ਮਸੀਹ ਭਾਈ ਚਾਰਲਾ ਸਾਡਾ ਚੜਦੀ ਕਲਾ ਚ ਹੋਰ ਚੜਦੀ ਕਲਾ ਚ ਰਹੇਗਾ ਪਰ ਪਰਮੇਸ਼ਰ ਕੇ ਪ੍ਰਾਰਥਨਾ ਕਰਦੇ ਆਂ ਵੀ ਸਾਰੇ ਖੁਸ਼ੀਵਸੰ ਸਾਰੇ ਸੁਖ ਸਾਂ ਦੇ ਨਾਲ ਹਨ ਸਾਰਿਆਂ ਮੇਰੇ ਵੱਲ ਜੈ ਮਸੀਹ ਦੀ ਧੰਨਵਾਦ